ਸਰਕਾਰਾਂ ਨੇ, ਉਹ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਕਿ हज़ारों बादशाह आए गए, हर सल्तनत बदली।
ਜੈ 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 ਭੀਮ।
ਔਰ ਬਹੁਤ ਹੀ
ਅੱਜ ਤੁਸੀਂ ਦੇਖੋ, ਜਿਹੜਾ ਲੁਧਿਆਣਾ ਬੰਦ ਦੀ ਕਾਲ ਇੱਕ ਸਮੁੱਚੇ ਵਾਲਮੀਕ ਸਮਾਜ ਵੱਲੋਂ ਦਿੱਤੀ ਗਈ ਸੀ। ਪਿਛਲੇ ਦਿਨੀਂ 26 ਤਰੀਕ ਨੂੰ ਸੰਵਿਧਾਨ ਦਿਵਸ ਦੇ ਦਿਨ ਜਿਹੜੀ ਬਾਬਾ ਸਾਹਿਬ ਦੀ ਮੂਰਤੀ ਨਾਲ ਛੇੜਛਾੜ ਕੀਤੀ ਗਈ ਅਤੇ ਸੰਵਿਧਾਨ ਨੂੰ ਜਿਹੜੀ ਆ ਉਹ ਅੱਗ ਲਗਾਈ ਗਈ। ਅਸੀਂ ਪੰਜਾਬ ਸਰਕਾਰ, ਡੀਜੀਪੀ ਪੰਜਾਬ ਤੋਂ ਇੱਕੋ ਹੀ ਮੰਗ ਕਰਾਂਗੇ ਵੀ ਜਿਹੜਾ ਇਹ ਦੋਸ਼ੀ ਆ, ਇਹ ਏਜੰਸੀਆਂ ਦਾ ਬੰਦਾ ਵਾ, ਇਹਨੂੰ ਇੱਥੇ ਸਪੈਸ਼ਲ ਤੌਰ ਤੇ ਜਿਹੜੀ ਬਾਬਾ ਸਾਹਿਬ ਦੀ ਮੂਰਤੀ ਤੋੜਨ ਵਾਸਤੇ ਭੇਜਿਆ ਗਿਆ ਸੀ। ਸੋ ਅਸੀਂ ਇੱਕੋ ਹੀ ਮੰਗ ਚਾਹੁੰਦੇ ਆ ਵੀ ਜਦੋਂ ਤੱਕ ਇਹਦੇ ਤੇ ਐਨਐਸਏ ਲਾ ਕੇ ਇਹਨੂੰ ਜਿਹੜਾ ਵਾ ਅਸਾਮ ਦੀ ਜੇਲ੍ਹ ਦੇ ਵਿੱਚ ਨਹੀਂ ਭੇਜਿਆ ਜਾਂਦਾ, ਤੇ ਉਦੋਂ ਤੱਕ ਜਿਹੜਾ ਇਹ ਵਾਲਮੀਕ ਸਮਾਜ ਆ, ਉਹ ਸੜਕਾਂ ਤੇ ਉਤਰਿਆ ਰਹੂਗਾ।
ਜੈ ਭੀਮ, ਜੈ ਭਾਰਤ। ਦੋਸਤੋ, ਅੱਜ ਸੰਵਿਧਾਨ ਬਚਾਓ ਮੋਰਚੇ ਦੁਆਰਾ ਪੂਰੇ ਲੁਧਿਆਣੇ ਬੰਦ ਦੀ ਕਾਲ ਕੀਤੀ ਗਈ ਆ। ਉਹਦੇ ਤਹਿਤ ਅੱਜ ਪੂਰਾ ਸ਼ਹਿਰ ਬੰਦ ਆ, ਤੁਸੀਂ ਦੇਖ ਸਕਦੇ ਹੋ। ਇਹ ਜਿਹੜਾ ਹੋਇਆ ਵਾ, ਬਹੁਤ ਮੰਦਭਾਗੀ ਘਟਨਾ ਵਾ। ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਨੂੰ ਤੋੜ ਦੋਗੇ, ਸੰਵਿਧਾਨ ਨੂੰ ਜਲਾਉਣ ਦੀ ਕੋਸ਼ਿਸ਼ ਕਰੋਗੇ, ਇਹਦੇ ਨਾਲ ਬਾਬਾ ਸਾਹਿਬ ਦੇ ਵਿਚਾਰ ਥੋੜੀ ਖਤਮ ਹੋ ਜੂਗੇ। ਸਾਡੇ ਅੰਦਰ ਬਾਬਾ ਸਾਹਿਬ ਦੇ ਵਿਚਾਰ ਆ ਤੇ ਉਹਨਾਂ ਨੂੰ ਖਤਮ ਨਹੀਂ ਕੀਤਾ ਜਾ ਸਕਦਾ। ਦੋਸਤੋ, ਅਸੀਂ ਇਸ ਤਰੀਕੇ ਨਾਲ ਹੀ ਪ੍ਰਦਰਸ਼ਨ ਕਰਦੇ ਰਵਾਂਗੇ ਜਦ ਤੱਕ ਸਾਡੀ ਡਿਮਾਂਡਾਂ ਪੂਰੀਆਂ ਨਹੀਂ ਹੋਈਆਂ, ਜਦ ਤੱਕ ਉਸ ਬੰਦੇ ਤੇ ਐਨਐਸਏ ਲਗਾ ਕੇ ਤੇ ਉਹਦੇ ਹੋਰ ਸਾਥੀਆਂ ਦਾ ਪਤਾ ਨਾ ਕੀਤਾ ਜਾਵੇ, ਜਿਨ੍ਹਾਂ ਨੇ ਸਾਜ਼ਿਸ਼ ਕਰਕੇ ਇਹ ਕੰਮ ਕਰਾਇਆ ਵਾ। Thank.